ਅੱਜ ਇੱਕ ਹੋਰ ਸ਼ਾਨਦਾਰ ਵਲੌਗ ਮੈਂ ਲਿਆਉਣ ਲੱਗਾ, ਵਧੀਆ ਵਲੌਗ ਲਿਆਉਣ ਲੱਗਾ। ਮੈਂ ਪਹੁੰਚਾ ਆ ਮਹਿਲ ਆ ਇੱਕ ਜਰਮਨੀ ਮਿਊਨਿਕ। ਤਾਂ ਇੱਕ ਗੱਲ ਆ, ਵੈਸੇ ਯੂਰਪ ਤਾਂ ਮਹਿਲ ਤਾਂ ਕਿਲੇ ਬਹੁਤ ਹੈਗੇ ਆ, ਤਾਂ ਸਾਂਭਿਓ ਵੀ ਬਹੁਤ ਆ, ਤਾਂ ਬਹੁਤ ਇਦਾਂ ਦੇ ਜਿਹੜੇ ਨਹੀਂ ਵੀ ਸਾਂਭਿਓ। ਪਰ ਆਹ ਦੇਖੋ, ਇਹਨੂੰ ਰੈਜ਼ੀਡੈਂਸ ਸੱਦਦੇ ਆ। ਇੱਥੇ ਰਾਇਲ ਫੈਮਿਲੀ ਰਹਿੰਦੀ ਸੀਗੀ, ਤਾਂ ਕਾਫੀ ਅੰਦਰ ਉਹਨਾਂ ਨੇ ਖੋਲ ਰੱਖਿਆ ਆ। ਤਾਂ ਦੇਖਦੇ ਕਿੰਨਾ ਕੀ ਆ, ਕਿਉਂਕਿ ਵਿੰਜ਼ਰ ਕਾਸਲ, ਬਕਿੰਘਮ ਪੈਲੇਸ ਜਿਹੜੀ ਇੰਗਲੈਂਡ 'ਚ ਉੱਥੋਂ ਬਹੁਤ ਘੱਟ ਦਿਖਾਉਂਦੇ ਆ, ਤਾਂ ਕਮਰੇ ਤਾਂ ਨਹੀਂ ਦਿਖਾਉਂਦੇ। ਦੋ ਤਿੰਨ ਚੀਜ਼ਾਂ ਐਂ ਜਿਹੜੀਆਂ ਦਿਖਾਉਂਦੇ ਤਾਂ ਉਹ ਵੀ ਐਵੇਂ ਹੀ ਆ, ਤਾਂ ਉੱਥੇ ਪੈਸਾ ਵੈਸੇ ਬੇਫਜ਼ੂਲ ਹੀ ਜਾਂਦਾ ਹੈਗਾ। ਤਾਂ ਆਹ ਦੇਖੋ ਕਿੰਨੀ ਵਧੀਆ ਚੀਜ਼ ਆ। ਸੋ ਟਿਕਟ ਖਰੀਦਦੇ ਆ ਤਾਂ ਜਾਂਦੇ ਅੰਦਰ, ਅਸੀਂ ਦਿਖਾਉਂਦੇ ਤੁਹਾਨੂੰ ਕਮਰੇ ਕਿੱਦਾਂ ਦੇ ਆ। ਤਾਂ ਹਾਲ ਵੀ ਦਿਖੂਗਾ ਇੱਥੇ, ਡਾਈਨਿੰਗ ਰੂਮ ਵੀ ਦਿਖੂਗਾ, ਬੈੱਡਰੂਮ ਵੀ ਦਿਖਣੇ, ਆਫਿਸਿਸ ਵੀ ਦਿਖੂਗੀਆਂ, ਸਾਰਾ ਕੁਝ ਇਹਦੇ ਅੰਦਰ ਹੀ ਆ। ਜੁੜੋ ਨਾਲ। ਦੇਖੋ ਕਿੰਨੀ ਸੰਭਾਲ ਕੀਤੀ ਹੈ ਇੱਥੇ ਸ਼ਹਿਨਸ਼ਾਹ, ਮਹਾਰਾਜੇ, ਰਾਜੇ, ਮਹਾਰਾਣੀਆਂ ਇੱਥੇ ਰਹਿੰਦੇ, ਸਾਰੇ ਹੀ ਰਹਿੰਦੇ ਸੀਗੇ। ਇਹਨਾਂ ਦੀਆਂ ਪੇਂਟਿੰਗਸ ਵੀ ਬਣਾਈਆਂ ਆ। ਤਾਂ ਸਨ ਵੀ ਲਿਖਿਓ, ਇੱਥੇ ਲਿਖਿਆ ਵੁਲਫ ਗੈਂਗਸ। ਇਹਦਾ ਰਾਜ ਪੰਜ ਪੰਦਰਾਂ ਸੌ ਗਿਆਰਾਂ ਤੋਂ ਲੈ ਕੇ ਪੰਦਰਾਂ ਸੌ ਬਾਰਾਂ ਤੱਕ ਸ਼ਾਇਦ। ਕਈ ਨਾਂ ਹੈਗੇ, ਲੇਡੀਜ਼ ਵੀ ਹੈਗੀਆਂ, ਕੈਥਰੀਨਾ ਲਿਖਿਆ। ਦੇਖੋ ਕਿੰਨਾ ਸ਼ਾਨਦਾਰ ਕਮਰਾ ਆ, ਵਾਹ ਬਈ ਵਾਹ। ਇੱਥੇ ਮੈਨੂੰ ਲੱਗਦਾ ਡਾਈਨਿੰਗ ਕਰਦੇ ਹੋਣੇ ਆ। ਆਲੇ ਦੁਆਲੇ ਇਹਨਾਂ ਨੇ ਪੁਤਲੇ ਵੀ ਰੱਖੇ ਹੋਆ। ਮੈਕਸਮਿਨ ਇਹਦਾ ਨਾਂ ਆ, ਅਲੈਗਜ਼ਾਂਡਰ ਲਿਖਿਆ ਆ। ਸੋ ਜਿੰਨੇ ਵੀ ਇੱਥੇ ਰਾਜੇ ਹੋ ਹੁੰਦੇ ਹੋਊਗੇ, ਇਹਨਾਂ ਦੇ ਬਣਾਏ ਹੋ ਆ। ਤਾਂ ਹਾਲ ਦੇਖੋ ਕਿੰਨਾ ਵਧੀਆ ਆ। ਜੇ ਕਿਸੇ ਨੇ ਆਪਣੀ ਕੋਠੀ ਲਈ ਕੋਈ ਡਿਜ਼ਾਈਨ ਸੋਚਣਾ ਹੈ ਡਾਈਨਿੰਗ ਲਈ, ਇੱਦਾਂ ਦਾ ਦੇਖੋ। ਇੱਥੇ ਵੀ ਪੌੜੀਆਂ ਜਾਂਦੀਆਂ ਉੱਤੇ। ਦੇਖੀਏ ਅੱਗੇ ਕੀ ਹੈਗਾ ਆ। ਆਹ ਦੇਖੋ ਕਿੰਨਾ ਵਧੀਆ ਆ। ਆਹ ਕਮਰਾ ਡਰੈਸਿੰਗ ਲਈ ਬਣਿਆ ਹੈ, ਕੱਪੜੇ ਕੁਪੜੇ ਜੋ ਬਦਲਨੇ ਪਾਉਣੇ ਹੋਊਗੇ। ਆਹ ਵੀ ਉਹੀ ਕੰਮ ਲਈ। ਆਹ ਦੇਖੋ ਬੈੱਡਰੂਮ ਆ ਗਿਆ ਸੌਣ ਲਈ।
ਇਹ ਕਮਰਾ ਇੰਨਾ ਵੱਡਾ ਤਾਂ ਹੈ ਨਹੀਂਗਾ ਬੈੱਡਰੂਮ ਲਈ, ਪਰ ਸਜਾਇਆ ਸੋਹਣਾ। ਆ ਪ੍ਰਿੰਸ ਦਾ ਕਮਰਾ ਸੀਗਾ। ਵਾਹ ਜੀ ਵਾਹ, ਬੱਲੇ ਬੱਲੇ ਤਾਂ ਪ੍ਰਿੰਸ ਦੀ ਆ। ਪ੍ਰਿੰਸ ਇੱਥੇ ਬਹਿੰਦਾ ਹੁੰਦਾ ਸੀ। ਅੱਗੇ ਆਈ ਜਾਂਦੇ, ਦੇਖੋ ਹਾਲ ਕਿੰਨੇ ਵਧੀਆ ਆ। ਪੌੜੀਆਂ ਪੌੜੀਆਂ ਉੱਤੇ ਥੱਲੇ ਜਾਈ ਜਾਂਦੀਆਂ। ਅਸਲੀ ਜ਼ਿੰਦਗੀ ਤਾਂ ਇਹਨਾਂ ਦੀ ਸੀਗੀ। ਦੇਖੋ ਇਹਨਾਂ ਦਾ ਆਰਕੀਟੈਕਚਰ ਕਿੰਨਾ ਵਧੀਆ। ਦੇਖੋ, ਆਏ ਹਾਏ, ਆਹ ਹੁੰਦਾ ਹਾਲ। ਇੱਦਾਂ ਦੇ ਕਮਰੇ 'ਚ ਕਰਨੇ ਚਾਹੀਦੇ ਵਿਆਹ ਸ਼ਾਦੀਆਂ ਦੇ ਰਿਸੈਪਸ਼ਨ। ਲਾਈਟਾਂ ਦੇਖੋ, ਛੱਤ ਦੇਖੋ, ਇੱਥੇ ਹੋਣੇ ਚਾਹੀਦੇ ਭੰਗੜੇ। ਖਾਣਾ ਪੀਣਾ, ਡੀਜੇ ਲਾਵੋ, ਨੱਚ ਨੁੱਚ ਕੇ ਥੱਕ ਜਾਓ। ਆਹ ਕਮਰਾ ਵੀ ਫੰਕਸ਼ਨ ਲਈ ਵਰਤਿਆ ਸਕਦਾ ਹਾਂ। ਦੁੱਲਾ ਤਾਂ ਦੁਲਹਨ ਦੋਨੇ ਬਹਿ ਸਕਦੇ ਉੱਥੇ, ਬਾਕੀ ਟੱਬਰ ਤਾਂ ਜਿਹਨਾਂ ਦੀ ਬਣਦੀ ਹੋਊਗੀ, ਜਿਹਨਾਂ ਦੀ ਨਹੀਂ ਬਣਦੀ ਹੋਊਗੀ ਉਹ ਉਹਨੂੰ ਪਾਸੇ ਮਾਰੋ। ਆਪਣੀ ਚਰਚ ਬਣਾਈ ਉਹ ਆ। ਵਾਹ ਬਈ ਵਾਹ, ਕਿਆ ਬਾਤਾਂ। ਥੱਲੇ ਬੈਂਚਸ ਵੀ ਦਿਸਦੀਆਂ ਆ। ਆਹ ਦੇਖੋ ਬਹਿਣ ਲਈ ਬੈਂਚਸ, ਤਾਂ ਉੱਥੇ ਪ੍ਰੀਸਟ ਉੱਥੇ ਗੱਭੇ ਵਿਚਾਲੇ ਉੱਥੇ ਖੜਾ ਹੋਊਗਾ, ਆਪਣੀ ਪਾਠ ਪੂਜਾ ਦੱਸਦਾ, ਕਥਾ ਦੱਸਦਾ। ਵਾਹ ਬਈ ਵਾਹ, ਆਹ ਵੀ ਸ਼ਾਨਦਾਰ ਕਮਰਾ ਹੈ। ਆਹ ਸੀਗਾ ਸਾਡਾ ਰੈਜ਼ੀਡੈਂਸ ਮਹਿਲ ਦਾ ਵਲੌਗ। ਤਾਂ ਆਹ ਉਨੀ ਗਾਰਡਨ ਹੈ ਜਿੱਥੇ ਤੁਸੀਂ ਜਾ ਸਕਦੇ, ਤਾਂ ਐਂਟਰੈਂਸ ਦੇ ਨੇੜੇ ਹੀ ਆ। ਤਾਂ ਬਹੁਤ ਸ਼ਾਨਦਾਰ ਜਗ੍ਹਾ ਆ, ਬਹੁਤ ਵਧੀਆ ਜਗ੍ਹਾ, ਮੇਨਟੇਨੈਂਸ ਬਹੁਤ ਕੀਤੀ ਉਹ ਆ। ਦਸ ਯੂਰੋ ਦਾ ਟਿਕਟ ਆ, ਤਾਂ ਇੰਨੀ ਪ੍ਰਾਈਸ ਦੇ ਲਈ ਤਾਂ ਜਿੰਨਾ ਕੁਛ ਦਿਖਾਉਣ ਨੂੰ ਉਹਨਾਂ ਨੇ ਦਿਖਾਇਆ, ਮੈਨੂੰ ਤਾਂ ਵਧੀਆ ਲੱਗਿਆ। ਤਾਂ ਇੱਦਾਂ ਦੀ ਜਗ੍ਹਾ ਆ ਕੇ ਵੈਸੇ ਇੱਥੇ ਬੈਂਚ ਮੈਂ ਲੱਭਦਾ, ਜੀ ਕਰਦਾ ਮੇਰਾ ਬਹਿਣ ਨੂੰ। ਤਾਂ ਕਾਫੀ ਕੁਛ ਅੰਦਰ ਦੇਖਣ ਨੂੰ ਮਿਲਿਆ, ਤਾਂ ਕਾਫੀ ਕੁਛ ਸਾਂਭਿਆ ਆ। ਪੇਂਟਿੰਗਸ ਵੀ ਬਹੁਤ ਚਿਰ ਦੀਆਂ ਇਹਨਾਂ ਨੇ ਰੱਖੀਆਂ, ਤਾਂ ਕਮਰੇ ਵੀ ਚੰਗਾ ਚੰਗੀ ਸਜਾਇਓ ਆ। ਤਾਂ ਮੈਨੂੰ ਦਿਓ ਇਜਾਜ਼ਤ, ਮਿਲਦੇ ਅਗਲੇ ਵਲੌਗ 'ਚ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਦਾਂ ਦੀ ਚੀਜ਼ਾਂ ਦੇਖੋ। ਇੰਡੀਆ 'ਚ ਤਾਂ ਬਹੁਤ ਕਿਲ੍ਹੇ ਤਾਂ ਮਹਿਲ ਹੈਗੇ ਆ, ਰਾਜਸਥਾਨ ਤਾਂ ਹੋਰ ਵਗੈਰਾ ਬਹੁਤ ਜਗ੍ਹਾ ਹੈਗੀਆਂ। ਤਾਂ ਮੈਂ ਕਿ ਅੱਗੇ ਵੀ ਕਈ ਦੇਖ ਚੁੱਕਾ ਆ, ਤਾਂ ਤੁਸੀਂ ਦੇਖੋ ਤਾਂ ਤਾਂ ਹੀ ਚੀਜ਼ਾਂ ਇੱਦਾਂ ਦੀਆਂ ਸਾਂਭ ਹੁੰਦੀਆਂ। ਦੇਖੋ ਇਹਦੀ ਸਾਂਭ ਦੇਖੋ, ਰੰਗ ਦੇਖੋ ਇਹਨਾਂ ਨੇ ਮੇਨਟੇਨ ਕਿੱਦਾਂ ਕੀਤਾ ਹੈ। ਮੈਨੂੰ ਯਾਦ ਹੈ ਮੈਂ ਬਨਾਰਸ ਇੱਕ ਵਾਰੀ ਇੱਕ ਮਹਿਲ ਸੀਗਾ ਉੱਥੇ, ਉਹਦਾ ਸੱਤਿਆਨਾਸ਼ ਕੀਤਾ ਸੀਗਾ। ਮੈਂ ਦੇਖੀ ਸੀ ਉਹ ਤਾਂ ਮੇਨਟੇਨੈਂਸ ਹੋਈ ਸੀਗੀ ਨਹੀਂ। ਆਹ ਦੇਖੋ ਮੇਨਟੇਨੈਂਸ, ਆਹ ਹੁੰਦੀ ਮੇਨਟੇਨੈਂਸ। ਤਾਂ ਮੈਨੂੰ ਜੋ ਇਜਾਜ਼ਤ, ਮਿਲਦੇ ਅਗਲੇ ਵਲੌਗ 'ਚ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਇੱਦਾਂ ਦੇ ਮਹਿਲ ਤਾਂ ਕਿਲੇ ਦੇਖਦੇ ਰਹੋ। ਰੱਬ ਰਾਖਾ।